ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੰਡੋਤ ਵੰਦਨ ਅਨਿਕ ਵਾਰ।
ਸਭ ਕਲਾ ਸਮਰੱਥ ਡੋਲਨ ਤੇਰਾ ਖੂਹ, ਪ੍ਰਭੂ ਨਾਨਕ ਦੇ ਕਰ ਹੱਥ।
ਤੀਰਥ ਬਿਰਤ ਪ੍ਰਭ ਆਇਆ।
ਪਰਿਆ ਦੋ ਸਰਨਾਏ ਨਾਨਕ ਜੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਤੂੰ ਸੁਲਤਾਨ ਕਾਹੂ ਮੀਆਂ।
ਤੇਰੀ ਕਵਨ ਵਡਾਈ।
ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਨ ਨ ਜਾਈ। ਕਿਉ ਕਥੀ ਕਥ ਕਥ ਦੇਖਾ, ਮੈਂ ਕਥ ਨ ਕਥ ਨ ਜਾਈ। ਜੋ ਤੁਧ ਭਾਵੈ ਸੋ ਆਖਾ, ਤਿਲ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸ਼ਲੋਕ ਜੋ ਉੱਨੀਵੀਂ ਅਸ਼ਟਪਦੀ ਹੈ ਜੀ ਸੁਖਮਨੀ ਸਾਹਿਬ ਦੇ ਅੰਦਰ ਮਹਾਰਾਜ ਜੀ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਸ਼ਲੋਕ। ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਗੁਰੂ ਮਹਾਰਾਜ ਜੀ ਉਪਦੇਸ਼ ਕਰਦੇ ਹਨ ਕਿ ਪਰਲੋਕ ਦੇ ਵਿੱਚ ਜੀਵ ਦੇ ਨਾਲ ਬਿਨਾਂ ਭਜਨ ਬੰਦਗੀ ਤੋਂ ਕੁਝ ਨਹੀਂ ਜਾਂਦਾ। ਮਹਾਰਾਜ ਜੀ ਕਹਿੰਦੇ ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਇਹ ਜਿਹੜੀ ਮਾਇਆ ਹੈ, ਮਹਾਰਾਜ ਜੀ ਕਹਿੰਦੇ ਛੱਡ ਜਾਣੀ ਹੈ, ਇਹ ਸਾਰੀ ਸੁਆਹ ਤੁਲ ਨਿਕੰਮੀ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹਰ ਹਰ ਨਾਮ ਕਮਾਵਨਾ, ਨਾਨਕ ਇਹੋ ਧਨ ਸਾਰ। ਮਰ ਕਹਿੰਦੇ ਵੀ ਕਰਨਾ ਕਿਆ ਹੈ, ਪਰਮੇਸ਼ਰ ਜਿਹੜਾ ਨਾਮ ਰੂਪੀ ਧਨ ਹੈ ਉਹ ਅਸਲੀ ਧਨ ਹੈ। ਇਹ ਮਹਾਰਾਜ ਕਹਿੰਦੇ ਨਾਲ ਜਾਵੋ, ਇਸ ਦੀ ਕਮਾਈ ਕਰੋ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ ਬੇਨਤੀ ਕਰਦਾ, ਕਿਰਪਾ ਕਰੋ ਜੀ। ਸੰਤ ਜਨਾ ਮਿਲ ਕਰੋ ਵਿਚਾਰ, ਏਕ ਸਿਮਰ ਨਾਮ ਆਧਾਰ। ਗੁਰੂ ਮਹਾਰਾਜ ਨੇ ਸੰਤ ਜਨ ਜਿਹੜੇ ਉਹਨਾਂ ਨੂੰ ਮਿਲ ਕੇ ਵਿਚਾਰ ਇਹ ਕਰੋ ਕਿ ਜਿਹੜਾ ਏਕ ਸਿਮਰ ਨਾਮ ਆਧਾਰ। ਫਿਰ ਉਹ ਵਸਤੂ ਦੱਸ ਦਿੰਦੇ ਆ ਸੰਤ, ਕਿਹੜੀ ਵਸਤੂ ਹੈ? ਇੱਕ ਨਾਮ ਨੂੰ ਸਿਮਰੋ। ਮਹਾਰਾਜ ਕਹਿੰਦੇ ਸੰਤ ਜਨਾਂ ਮਿਲ ਕਰੋ ਵਿਚਾਰ, ਇੱਕ ਸਿਮਰ ਨਾਮ ਆਧਾਰ। ਜੋ ਇੱਕ ਮਾਲਕ ਹੈ, ਉਹਦਾ ਜਿਹੜਾ ਨਾਮ ਹੈ ਉਹ ਆਸਰਾ ਹੈ, ਉਸਨੂੰ ਸਿਮਰਨ ਕਰੋ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਜਿਹੜਾ ਆਧਾਰ ਹੈ ਪਰਮੇਸ਼ਰ ਹੈ, ਉਹਦਾ ਨਾਮ ਉਹ ਵੀ ਸਿਮਰਨ ਕਰਨਾ ਹੈ ਆਪਾਂ ਨੇ। ਗੁਰੂ ਮਹਾਰਾਜ ਉਪਦੇਸ਼ ਕਰਦੇ ਹਨ, ਅਵਰ ਉਪਾਵ ਸਭ ਮੀਤ ਵਿਸਾਰੋ। ਅਵਰ ਉਪਾਵ ਸਭ ਮੀਤ ਵਿਸਾਰੋ, ਹੇ ਮੇਰੇ ਮਿੱਤਰੋ, ਜਿੰਨੇ ਹੋਰ ਉਪਾਵ ਹੈ ਨਾ ਆਪਾਂ ਕਹਿੰਦੇ ਆਹ ਉਪਾਵ ਉਹਨੂੰ ਛੱਡ ਦੋ। ਮਹਾਰਾਜ ਕਹਿੰਦੇ ਭੁੱਲ ਜਾਓ, ਤਿਆਗ ਦੋ। ਕਰਨਾ ਕਿਆ? ਚਰਨ ਕਮਲ ਰਿੱਧ ਮਹਿ ਉਰ ਧਾਰੋ। ਤੇ ਇੱਕ ਪਰਮੇਸ਼ਰ ਹੈ ਜਿਹੜਾ ਉਹਦੇ ਚਰਨ ਕਮਲ ਹੈ, ਉਹਨਾਂ ਨੂੰ ਹਿਰਦੇ ਵਿੱਚ ਚੰਗੀ ਤਰ੍ਹਾਂ ਧਾਰਨ ਕਰੋ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਕਰਨ ਕਾਰਨ ਸੋ ਪ੍ਰਭ ਸਮਰੱਥ। ਜੋ ਪ੍ਰਭੂ ਹੈ ਉਹ ਕਰਨੇ ਤੇ ਕਰਾਵਣੇ ਨੂੰ ਸਮਰੱਥ ਹੈ ਮਹਾਰਾਜ ਸਾਹਿਬ ਜੀ। ਤੇ ਦ੍ਰਿੜ ਕਰ ਗਹੋ ਗਹੋ ਨਾਮ ਹਰ ਵਥ। ਮਹਾਰਾਜ ਜੀ ਕਹਿੰਦੇ ਜਿਹੜੀ ਨਾਮ ਰੂਪੀ ਹਰੀ ਦਾ ਨਾਮ ਹੈ, ਉਹ ਵਸਤੂ ਹੈ ਜਿਹੜੀ, ਉਸ ਨੂੰ ਕਹਿੰਦੇ ਦ੍ਰਿੜਤਾ ਦੇ ਨਾਲ ਫੜ ਲਵੋ, ਦ੍ਰਿੜ ਕਰੋ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਤੇ ਤੁਰਦੇ ਫਿਰਦੇ ਮਤਲਬ ਕਹਿੰਦੇ ਜਿਹੜਾ ਨਾਮ ਰੂਪੀ ਵਸਤੂ ਉਹਨੂੰ ਪਕੜ ਲੈਣਾ ਆਪਾਂ ਨੇ, ਜਿਸ ਤਰ੍ਹਾਂ ਕੋਈ ਚੀਜ਼ ਨੂੰ ਆਪਾਂ ਪਕੜ ਲੈਣਾ, ਛੱਡਦੇ ਨਹੀਂ ਹੈ। ਲੇਕਿਨ ਆਪਾਂ ਪਕੜੀ ਵੀ ਮਾਇਆ, ਲੇਕਿਨ ਜੇ ਨਾਮ ਪਕੜੋ ਜੋ ਹੈ ਮਾਇਆ ਹੌਲੀ ਹੌਲੀ ਮਹਾਰਾਜ ਕਹਿੰਦੇ ਛੁੱਟਦੇ ਜਾਊਗਾ ਹੌਲੀ ਹੌਲੀ। ਦ੍ਰਿੜ ਗੋ ਦ੍ਰਿੜ ਕਰ ਗੋ ਨਾਮ ਹਰ ਵਸ, ਦ੍ਰਿੜ ਸੰਕਲਪ ਨਾਲ ਬਸ ਨੂੰ ਪਕੜੋ। ਇਹੋ ਧਨ ਸੰਚੋ ਹੋਵੋ ਭਗਵੰਤ। ਮਹਾਰਾਜ ਕਹਿੰਦੇ ਜਿਹੜਾ ਹੈ ਹਰੀ ਦਾ ਨਾਮ ਦਾ ਧਨ ਹੈ, ਇਹਨੂੰ ਇਕੱਠਾ ਕਰੋ, ਫਿਰ ਕਿਆ ਹੋ ਜਾਵੇਗਾ? ਇਹ ਧਨ ਸੰਚੋ ਹੋਵੋ ਭਗਵੰਤ। ਭਗਵੰਤ ਕਹਿੰਦੇ ਵੱਡੇ ਭਾਗਾਂ ਵਾਲੇ ਬਣ ਜਾਓਗੇ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਇਹੋ ਧਨ ਸੰਚੋ ਹੋਵੋ ਭਗਵੰਤ, ਸੰਤ ਜਨਾਂ ਕਾ ਨਿਰਮਲ ਮਨ। ਜਿਹੜੇ ਸੰਤ ਜਨ ਹੈ ਉਹ ਜਿਹੜੇ ਸ਼ੁਭ ਉਪਦੇਸ਼ ਦਿੰਦੇ ਹਨ, ਸਵੱਛ ਮਲ ਤੋਂ ਰਹਿਤ ਉਪਦੇਸ਼ ਜਿਹੜਾ ਉਹ ਸੱਚਾ ਹੁੰਦਾ ਹੈ ਸੰਤ ਜਨਾਂ ਦਾ। ਅੱਗੇ ਵਾਲੇ ਸਮਝਾਉਂਦੇ ਹਨ, ਏਕ ਆਸ ਰੱਖੋ ਮਨ ਮਾਹੇ, ਆਪਣੇ ਮਨ ਦੇ ਵਿੱਚ ਇੱਕ ਵਾਹਿਗੁਰੂ ਦੇ ਉੱਤੇ ਆਪਣਾ ਜਿਹੜੀ ਆਸਾ ਰੱਖੋ। ਏਕ ਰੱਖੋ, ਏਕ ਆਸ ਰੱਖੋ ਮਨ ਮਾਹੇ, ਮਨ 'ਚ ਇਹ ਆਸ ਰੱਖੋ ਇੱਕ ਦੇ, ਫਿਰ ਕੀ ਆਊਗਾ? ਸਰਬ ਰੋਗ ਨਾਨਕ ਮਿਟ ਜਾਹੇ। ਤੇ ਜਿਹੜੇ ਤੁਹਾਡੇ ਸਾਰੇ ਰੋਗ ਹੈ ਮਹਾਰਾਜ ਜੀ ਕਹਿੰਦੇ ਫਿਰ ਮਿਟ ਜਾਣਗੇ। ਗੁਰੂ ਨਾਨਕ ਸਾਹਿਬ ਜੀ ਸਮਝਾ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਇਹ ਪਹਿਲਾ ਪਦਾ ਸੀ ਤੇ ਹੁਣ ਜੋ ਦੂਸਰਾ ਪਦਾ ਅਸ਼ਟਪਦੀ ਉੱਨਵੀਂ ਉੱਨਵੀਂ ਦਾ ਸ਼ੁਰੂ ਕਰ ਲਈ। ਬੇਨਤੀ ਹੈ ਕਿਰਪਾ ਕਰੋ ਜੀ। ਜਿਸ ਧਨ ਕੋ ਚਾਰ ਕੁੰਟ ਉਠ ਧਾਵੈ, ਸੋ ਧਨ ਹਰ ਸੇਵਾ ਦੇ ਭਾਵੈ। ਮਹਾਰਾਜ ਕਹਿੰਦੇ ਹੇ ਜੀਵ, ਜਿਸ ਧਨ ਤੂੰ ਲੈਣ ਵਾਸਤੇ ਚੌ ਕੁੰਟਾਂ ਵੱਲ ਦੌੜਿਆ ਭੱਜਿਆ ਫਿਰਦਾ ਹੈ, ਸੋ ਧਨ ਹਰ ਸੇਵਾ ਦੇ ਭਾਵੈ। ਉਹ ਧੰਨ ਹੈ ਕਹਿੰਦਾ ਹਰੀ ਦੀ ਸੇਵਾ ਕਰ, ਫਿਰ ਪਾ ਲਵੇਂਗਾ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਸੁਖ ਕੋ ਨਿਤ ਬਾਛੈ ਮੀਤ, ਸੋ ਸੁਖ ਸਾਧੂ ਸੰਗ ਪ੍ਰੀਤ। ਹੇ ਮਿੱਤਰ, ਜਿਸ ਸੁਖ ਨੂੰ ਤੂੰ ਨਿਤ ਲੋਚਦਾ ਹੈ ਵੀ ਮੇਰੇ ਕੋਲ ਸੁੱਖ ਹੋ ਜਾਵੇ, ਮਹਾਰਾਜ ਕਹਿੰਦੇ ਸੋ ਸੁਖ ਸਾਧੂ ਸੰਗ ਪ੍ਰੀਤ, ਉਹ ਸੁਖ ਸਾਧੂ ਦੇ ਨਾਲ ਸੰਗਤ ਕਰ ਤੇ ਪ੍ਰੀਤੀ ਕਰ, ਫਿਰ ਪ੍ਰਾਪਤ ਹੋ ਜਾਵੇਗਾ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਸੋਭਾ ਕੋ ਕਰੈ ਭਲੀ ਕਰਨੀ, ਜਿਸ ਸੋਭਾ ਵਾਸਤੇ ਤੂੰ ਭਲੇ ਕੰਮ ਕਰਦਾ ਵੀ ਮੈਨੂੰ ਸੋਭਾ ਮਿਲ ਜਾਵੇ, ਆਪਾਂ ਚੰਗੇ ਕੰਮ ਕਰਦੇ ਹਾਂ ਸਾਨੂੰ ਸੋਭਾ ਮਿਲ ਜਾਵੇ, ਵਡਿਆਈ ਮਿਲ ਜਾਵੇ। ਜਿਸ ਸੋਭਾ ਕੋ ਕਰੈ ਭਲੀ ਕਰਨੀ, ਮਹਾਰਾਜ ਜੀ ਅੱਗੇ ਕਹਿੰਦੇ ਸਾ ਸੋਭਾ ਭਜ ਹਰ ਕੀ ਸਰਨੀ। ਕਹਿੰਦੇ ਜਿਹੜਾ ਉਹ ਸੋਭਾ ਲਈ ਕਹਿੰਦਾ ਹਰਿ ਦੀ ਸ਼ਰਨ ਜਾ ਪਾਓ। ਸਾ ਸੋਭਾ ਭਜ ਹਰ ਕੀ ਸਰਨੀ, ਹਰ ਦੇ ਸ਼ਰਨ ਜਾ ਤੇ ਭਜਨ ਬੰਦਗੀ ਕਰ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅਨਕ ਪਾਵੇ ਰੋਗ ਨਾ ਜਾਏ, ਰੋਗ ਮਿਟੈ ਹਰ ਆਫਤ ਲਾਏ। ਮਹਾਰਾਜ ਕਹਿੰਦੇ ਅਨੇਕਾਂ ਉਪਾਵ ਕਰ ਲੋ, ਕਹਿੰਦਾ ਉਹਦੇ ਨਾਲ ਕਹਿੰਦੇ ਜਿਹੜੇ ਰੋਗ ਉਹ ਮਿਟਦਾ ਨਹੀਂ ਹੈ। ਅਨਕ ਉਪਾਵੇ ਰੋਗ ਨਾ ਜਾਏ, ਰੋਗ ਜਾਂਦਾ ਨਹੀਂ ਜਿੰਨੇ ਮਰਜ਼ੀ ਉਪਾਵ ਕਰ ਲਓ। ਹੁਣ ਅੱਗੇ ਦੱਸਦੇ ਮਹਾਰਾਜ ਜੀ, ਰੋਗ ਮਿਟੈ ਹਰ ਔਖਦ ਲਾਏ। ਹੁਣ ਰੋਗ ਜਿਹੜਾ ਮਿਟੂਗਾ, ਉਹ ਜਿਹੜਾ ਨਾਮ ਰੂਪੀ ਦਵਾਈ ਹੈ ਉਹ ਖਾਣੀ ਪੈਣੀ ਆਪਾਂ ਨੂੰ। ਮਹਾਰਾਜ ਕਹਿੰਦੇ ਹਰੀ ਰੂਪ ਦਵਾਈ ਜਿਹੜੀ ਲਾਉਣ ਦੇ ਨਾਲ ਰੋਗ ਮਿਟ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ। ਮੁਖ ਦੇ ਵਿੱਚ ਹਰੀ ਦਾ ਨਾਮ ਦਵਾਈ ਦੇ ਦਿੰਦਾ ਮਹਾਰਾਜ ਜੀ। ਮੇਰਾ ਵੈਦ ਹੈ ਜਿਹੜਾ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਜੋ ਆਪਾਂ ਉਚਾਰਨ ਕਰ ਰਹੇ ਹਾਂ ਨਾ ਸਤਿਨਾਮ ਜੀ ਵਾਹਿਗੁਰੂ ਜੀ, ਇਹ ਕਾਟੇ ਜਮ ਕੀ ਫੰਦਾ, ਇਹਦੇ ਨਾਲ ਜਮ ਦੀ ਜਿਹੜੀ ਫਾਹੀ ਆ ਉਹ ਕੱਟ ਜਾਂਦੀ ਹੈ। ਅਨਕ ਉਪਾਵੇ ਰੋਗ ਨਾ ਜਾਏ, ਰੋਗ ਮਿਟੇ ਹਰ ਔਖਦ ਲਾਏ। ਇਹ ਔਖਦ ਹੈ ਜਿਹੜੀ ਨਾਮ ਰੂਪੀ ਮਹਾਰਾਜ ਸਾਨੂੰ ਦੇ ਰਹੀ ਹੈ ਵਾ ਪੰਜ ਪਿਆਰਿਆਂ ਦੇ ਰਾਹੀਂ। ਇਹ ਤੁਰਦੇ ਫਿਰਦੇ ਜਿਹੜੀ ਦਵਾਈ ਹੈ ਰਸਨਾ ਨਾਲ ਇਹ ਛਕਦੇ ਰਹਿਣਾ, ਫਿਰ ਜਿਹੜਾ ਸਾਡੇ ਅੰਦਰ ਜ਼ਹਿਰ ਹੈ ਜਿਹੜੀ ਭਰੀ ਵਿਕਾਰਾਂ ਦੀ, ਬੁਰਾਈਆਂ ਦੀ, ਉਹ ਸਾਰੀ ਫੇਰ ਇਹਨੇ ਖਤਮ ਕਰ ਦੇਣੀ। ਅੰਮ੍ਰਿਤ ਹੈ, ਜਦ ਆਪਾਂ ਅੰਮ੍ਰਿਤ ਛਕਦੇ ਜਾਵਾਂਗੇ ਨਾਲ ਦੀ ਨਾਲ ਉਸ ਨਾਲ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ, ਇਹ ਅੰਮ੍ਰਿਤ ਹੈ। ਫਿਰ ਜਿਹੜੇ ਜਿਹੜੀ ਵੀਖ ਹੈ ਸਾਡੇ, ਜਿਹੜੀ ਵਿਉ ਪਈ ਹੈ ਉਹ ਖਤਮ ਹੋ ਜਾਣੀ ਆਪਣੇ ਆਪ। ਰੋਗ ਮਿਟੈ ਹਰ ਔਖਦ ਲਾਏ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਰਬ ਨਿਧਾਨ ਮੈਂ ਹਰ ਨਾਮ ਨਿਧਾਨ, ਜਪ ਨਾਨਕ ਦਰਗਹਿ ਪ੍ਰਵਾਨ। ਮਹਾਰਾਜ ਜੀ ਕਹਿੰਦੇ ਜਿਹੜੇ ਨੌ ਨਿਧੀਆਂ ਨਾ, ਸਾਰੇ ਜਿਹੜੇ ਸਾਰੇ ਜਿਹੜੇ ਖਜ਼ਾਨੇ ਹਨ ਮਹਾਰਾਜ ਜੀ ਖਜ਼ਾਨੇ ਹਨ ਜਿਹੜੇ ਮਹਾਰਾਜ ਦੇ ਸਰਬ ਨਿਧਾਨ, ਉਹਨਾਂ ਵਿੱਚੋਂ ਸਾਰੇ ਵਿੱਚੋਂ ਜਿਹੜਾ ਹੈ ਨਾਮ ਰੂਪੀ ਜਿਹੜਾ ਖਜ਼ਾਨਾ ਹੈ ਹਰੀ ਦਾ, ਉਹ ਸ੍ਰੇਸ਼ਟ ਹੈ। ਮਹਾਰਾਜ ਜੀ ਕਹਿੰਦੇ ਸਰਬ ਨਿਧਾਨ ਮੈਂ ਹਰ ਨਾਮ ਨਿਧਾਨ, ਹਰੀ ਦਾ ਨਾਮ ਦਾ ਜਿਹੜਾ ਖਜ਼ਾਨਾ ਹੈ ਸਾਰਿਆਂ ਖਜ਼ਾਨਿਆਂ ਵਿੱਚੋਂ ਇਹ ਕਹਿੰਦੇ ਸ੍ਰੇਸ਼ਟ ਹੈ। ਜਪ ਨਾਨਕ ਦਰਗਹਿ ਪ੍ਰਵਾਨ। ਮਹਾਰਾਜ ਜੀ ਕਹਿੰਦੇ ਜਪਣਾ ਕਰ ਤੇ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਵੇਗਾ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਤੀਸਰਾ ਪਤਾ ਹੈ ਜੋ ਅਸ਼ਟਪਦੀ ਉੱਨੀਵੀਂ ਹੈ। ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਮਨ ਪਰਬੋਧੋ ਹਰ ਕੈ ਨਾਏ, ਜਿਹੜਾ ਹਰੀ ਦਾ ਨਾਮ ਹੈ। ਮਹਾਰਾਜ ਜੀ ਕਹਿੰਦੇ ਆਪਣੇ ਮਨ ਨੂੰ ਨਾ, ਇਹ ਜਿਹੜਾ ਸੁੱਤਾ ਪਿਆ ਇਹਨੂੰ ਜਾਗ ਲਾਣੀ ਹੈ। ਮਾਇਆ ਮਾਇਆ ਦੇ ਵਿੱਚ ਸੁੱਤਾ ਵਾ, ਇਹਨੂੰ ਹੋਸ਼ ਵਿੱਚ ਲਿਆਉਣਾ ਮਨ ਨੂੰ। ਮਨ ਪਰਬੋਧੋ ਹਰ ਕੈ ਨਾਏ, ਹਰੀ ਦਾ ਨਾਮ ਜਪ ਜਪ ਕੇ ਜਿਹੜਾ ਮਨ ਸੁੱਤਾ ਪਿਆ ਉਹਨੂੰ ਜਗਾਉਣਾ ਹੈ।
ਮਨ ਪ੍ਰਮੋਦੋ ਹਰ ਕੈ ਨਾਹਿ, ਦੈ ਤਿਸ ਧਾਵਤ ਆਵੈ ਠਾਏ। ਜੋ ਦਸੋਂ ਦਿਸ਼ਾ ਵਿੱਚ ਦੌੜਿਆ ਹੋਇਆ ਹੈ, ਇਹ ਭੱਜਿਆ ਫਿਰਦਾ ਹੈ ਨਾ, ਜਦੋਂ ਨਾਮ ਹਰੀ ਦਾ ਜਪੋਗੇ ਦੈ ਤਿਸ ਧਾਵਤ ਆਵੈ ਠਾਏ, ਕਹਿੰਦਾ ਆਪਣੇ ਟਿਕਾਣੇ ਪਰ ਆ ਜਾਊਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਫਿਰ ਕਹਿੰਦੇ ਮਹਾਰਾਜ ਜੀ, ਤਾਂ ਕੋ ਬਿਘਨ ਨਾ ਲਾਗੈ ਕੋਏ, ਜਾ ਕੇ ਹਿਰਦੈ ਬਸੈ ਹਰ ਸੋਏ। ਮਹਾਰਾਜ ਜੀ ਕਹਿ ਰਹੇ ਹੈ, ਤਾਂ ਕੋ ਬਿਘਨ ਨਾ ਲਾਗੈ ਕੋਏ, ਜਿਹਦੇ ਜਾ ਕੇ ਹਿਰਦੈ ਬਸੈ ਹਰ ਸੋਏ। ਕਹਿੰਦੇ ਜਿਹਦੇ ਹਿਰਦੇ ਰੂਪੀ ਘਰ ਵਿੱਚ ਪ੍ਰਭੂ ਵਸਦਾ ਹੈ, ਉਸ ਨੂੰ ਕੋਈ ਵਿਘਨ ਨਹੀਂ ਲੱਗਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿੰਦੇ ਕਲ ਤਾਚੇ ਠੰਡਾ ਠਾਢਾ ਹਰ ਨਾਉ, ਸਿਮਰ ਸਿਮਰ ਸਦਾ ਸੁਖ ਪਾਓ। ਜਿਹੜਾ ਕਲਯੁਗ ਹੈ ਮਹਾਰਾਜ ਜੀ ਕਹਿੰਦਾ ਇਹਦੀ ਪ੍ਰਵਿਰਤੀ ਜਿਹੜੀ ਤੱਤੀ ਹੈ, ਕਲਯੁਗ ਦਾ ਤੱਤੀ ਪ੍ਰਵਿਰਤੀ ਹੈ, ਤੇ ਜਿਹੜੇ ਹਰੀ ਦਾ ਨਾਮ ਹੈ ਪਰਮੇਸ਼ਰ ਦਾ, ਵਾਹਿਗੁਰੂ ਜੀ ਦਾ, ਉਹ ਠੰਡਾ ਹੈ। ਮਹਾਰਾਜ ਜੀ ਕਹਿੰਦੇ ਕਲ ਤਾਤੀ ਠਾਢਾ ਹਰ ਨਾਉ, ਸਿਮਰ ਸਿਮਰ ਸਦਾ ਸੁਖ ਪਾਓ। ਜਿਹੜਾ ਪ੍ਰਭੂ ਦਾ ਨਾਮ ਹੈ ਮਹਾਰਾਜ ਜੀ ਕਹਿੰਦੇ ਇਹਨੂੰ ਸਿਮਰਨ ਕਰੋ, ਸਿਮਰਨ ਕਰੋ ਤੇ ਸਦਾ ਸੁੱਖ ਪ੍ਰਾਪਤ ਹੋ ਜਾਣਗੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੋਰ ਕਿਆ ਹੋਊ ਸਿਮਰਨ ਕਰਦੇ ਕਰਦੇ ਮਹਾਰਾਜ ਜੀ ਕਹਿੰਦੇ ਸੁੱਖ ਤਾਂ ਪ੍ਰਾਪਤ ਹੋ ਜਾਣੇ ਆ। ਅੱਗੇ ਮਹਾਰਾਜ ਹੋਰ ਸਮਝਾਉਂਦੇ ਆ ਉਪਦੇਸ਼ ਕਰਕੇ, ਭਉ ਬਿਨਸੈ ਪੂਰਨ ਹੋਏ ਆਸ, ਜਿਹੜਾ ਤੇਰਾ ਡਰ ਹੈ ਨਾ ਉਹ ਵੀ ਦੂਰ ਹੋ ਜਾਵੇਗਾ, ਤੇ ਜਿਹੜੀ ਤੇਰੀ ਆਸਾ ਮਨਸਾ ਉਹ ਵੀ ਪੂਰੀ ਹੋ ਜਾਵੇਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਭਗਤ ਭਾਏ ਆਤਮ ਪ੍ਰਗਾਸ, ਤੇ ਪ੍ਰੇਮਾ ਭਗਤੀ ਕਰਨ ਦੇ ਨਾਲ ਤੇਰਾ ਜਿਹੜਾ ਆਤਮਾ ਉਹ ਪ੍ਰਕਾਸ਼ ਹੋ ਜਾਵੇਗਾ। ਆਤਮਾ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚਿਤ ਘਰ ਜਾਏ ਬਸੈ ਅਬਿਨਾਸੀ, ਕਹੁ ਨਾਨਕ ਕਾਟੀ ਜਮ ਫਾਸੀ। ਅਬਿਨਾਸੀ ਕਹਿੰਦੇ ਨਾਸ ਤੋਂ ਰਹਿਤ ਹੈ। ਚਿੱਤ ਘਰ ਜਾਏ ਬਸੈ ਅਬਿਨਾਸੀ, ਕਹਿੰਦਾ ਉਹ ਘਰ ਹੈ ਜਿਹੜਾ ਜੀਵ ਦਾ, ਜਿੱਥੇ ਵਾਹਿਗੁਰੂ ਜੀ ਵਸਦਾ ਹੈ, ਉਹ ਅਬਿਨਾਸੀ ਘਰ ਮੰਨ ਕੇ ਉਹ ਅਬਿਨਾਸੀ ਘਰ ਹੈ। ਪਰਮਾਤਮਾ ਸਰੂਪ ਵਿੱਚ ਵਸ, ਜਿਹਦੇ ਵਿੱਚ ਵਸਦਾ ਸਾਡੇ ਅੰਦਰ ਜਿਹੜਾ। ਚਿੱਤ ਘਰ ਜਾਏ ਬਸੈ ਅਬਿਨਾਸੀ, ਜਿਸ ਘਰ ਦੇ ਅਬਿਨਾਸੀ ਘਰ ਵਿੱਚ ਜਾ ਵਸਦਾ ਹੈ। ਕਉ ਨਾਨਕ ਕਾਟੀ ਜਮ ਫਾਸੀ। ਤੇ ਜਿਹੜੀ ਜਮਾਂ ਦੀ ਫਾਸੀ ਹੈ, ਮਹਾਰਾਜ ਕਹਿੰਦੇ ਉਹ ਹੇ ਗੁਰੂ ਨਾਨਕ ਜੀ ਉਚਾਰਨ ਕਾ ਸਮਝਾ ਰਹੇ ਹਨ, ਕੱਟੀ ਜਾਂਦੀ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਦੋਂ ਮਹਾਰਾਜ ਕਹਿੰਦੇ ਪ੍ਰੇਮਾ ਭਗਤੀ ਹੋ ਜੂਗੀ ਨਾ, ਕਰਨ ਦੇ ਨਾਲ ਆਤਮ ਪ੍ਰਕਾਸ਼ ਹੋ ਜੂਗੀ ਤੇ ਜੀਵ ਹੈ ਜਿਹੜਾ ਅਵਿਨਾਸੀ ਘਰ ਹੈ ਜਿੱਥੇ ਪਰਮੇਸ਼ਰ ਸਰੂਪ ਵਿੱਚ ਫਿਰ ਉੱਥੇ ਵਸ ਜਾਂਦਾ, ਵਸਦਾ ਹੈ। ਫਿਰ ਜਿਹੜਾ ਜੀਵ ਹੈ ਅਵਿਨਾਸੀ ਘਰ ਦਾ ਜਿਹੜਾ ਪਰਮੇਸ਼ਰ ਦਾ ਉਹਦੇ ਵਿੱਚ ਜਾ ਵਸਦਾ ਹੈ ਤੇ ਉੱਥੇ ਜਾ ਕੇ ਉਹਦੇ ਜਨਮ ਦੀ ਜਿਹੜੀ ਫਾਂਸੀ ਮੂਲੋਂ ਕੱਟੀ ਜਾਂਦੀ ਹੈ। ਗੁਰੂ ਨਾਨਕ ਦੇਵ ਜੀ ਸਮਝਾ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਜੋ ਚੌਥਾ ਪਦਾ ਹੈ ਸ਼ੁਰੂ ਕਰਨ ਲਈ ਮਹਾਰਾਜ ਜੀ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਤਤ ਵਿਚਾਰ ਕਹੈ ਜਨ ਸਾਚਾ, ਜਿਹੜੇ ਜਨ ਹੈ ਉਹ ਸੱਚਾ ਤੇ ਤਤ ਵਿਚਾਰ, ਜਿਹੜੇ ਤਤ ਦੀ ਵਿਚਾਰ ਹੈ, ਜਿਹੜਾ ਸੱਚਾ ਜਨ ਹੈ ਪਰਮੇਸ਼ਰ ਦਾ, ਉਹ ਕਹਿੰਦਾ ਹੈ ਤਤ ਵਿਚਾਰ ਕਹੈ ਜਨ ਸਾਚਾ, ਕਹਿੰਦਾ ਤਤ ਵਿਚਾਰ ਕਹੈ ਜਨ ਸਾਚਾ, ਜਨ ਮਰੈ ਸੋ ਕਾਚੋ ਕਾਚਾ। ਜਿਹੜਾ ਤਤ ਦਾ ਵਿਚਾਰ ਹੈ, ਜਿਹੜਾ ਪਰਮੇਸ਼ਰ ਦਾ ਜਨ ਹੈ, ਉਹ ਸੱਚਾ ਜਨ ਹੈ, ਸੱਚਾ ਵਿਚਾਰ ਉਹ ਕਹਿੰਦਾ ਹੈ। ਜਨ ਮਰੈ ਸੋ ਕਾਚੋ ਕਾਚਾ, ਜਿਹੜਾ ਜਨਮ ਮਰਨ ਵਿੱਚ ਆਉਂਦਾ ਹੈ, ਮਹਾਰਾਜ ਕਹਿੰਦੇ ਉਹ ਕੱਚਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਵਾ ਗਮਨ ਮਿਟੈ ਪ੍ਰਭ ਸੇਵ, ਆਪ ਤਿਆਗ ਸਰਨ ਗੁਰਦੇਵ। ਮਹਾਰਾਜ ਜਿਹੜਾ ਆਵਾ ਗਮਨ ਹੈ ਨਾ, ਜਨਮ ਮਰਨ ਦੇ ਵਿੱਚ ਜਿਹੜਾ ਹੈ ਆਵਾਗਮਨ ਮਿਟੈ ਪ੍ਰਭ ਸੇਵ, ਕਹਿੰਦਾ ਜਿਹੜਾ ਆਵਾਗਮਨ ਦਾ ਚੱਕਰ ਹੈ ਮਹਾਰਾਜ ਜੀ ਕਹਿੰਦੇ ਜਨਮ ਮਰਨ ਦਾ, ਇਹ ਮਿਟਦਾ ਕਦੋਂ? ਜਦੋਂ ਪ੍ਰਭੂ ਦੀ ਸੇਵਾ ਵਿੱਚ ਬੰਦਾ ਲੱਗ ਜਾਂਦਾ ਹੈ। ਆਪ ਤਿਆਗ ਸਰਨ ਗੁਰਦੇਵ, ਇਉਂ ਆਪਣਾ ਆਪਾ ਇਹ ਤਿਆਗ ਦਿੰਦਾ ਹੈ ਤੇ ਗੁਰੂ ਦੀ ਸ਼ਰਨ ਵਿੱਚ ਪੈ ਜਾਣ ਨਾਲ ਇਹ ਰੋਗ ਜਿਹੜਾ ਆਵਾਗਮਨ ਮਿਟ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਉ ਰਤਨਮ ਜਨਮ ਕਾ ਹੋਏ ਉਧਾਰ, ਹਰ ਹਰ ਸਿਮਰ ਪ੍ਰਾਨ ਆਧਾਰ।
ਮਹਾਰਾਜ ਜੀ ਕਹਿੰਦੇ ਜਿਹੜਾ ਨਾਮ ਹੈ ਐਸੀ ਰਤਨ ਅਮੋਲਕ ਜਿਹੜਾ ਜਨਮ ਦਾ ਫਿਰ ਉਧਾਰ ਹੋ ਜਾਂਦਾ ਹੈ। ਰਤਨ ਜੋ ਰਤਨ ਜਨਮ ਦਾ ਹੋਏ ਉਧਾਰ, ਇਹਦਾ ਫਿਰ ਜਿਹੜਾ ਉਧਾਰ ਹੋ ਜਾਂਦਾ ਜੀਵ ਜਿਹੜਾ ਰਤਨ ਅਮੋਲਕ ਨਾਮ ਜਨਮ ਨੂੰ ਮਿਲਿਆ ਉਹਦਾ ਫਿਰ ਸਫਲ ਹੋ ਜਾਂਦਾ, ਆਉਣਾ ਉਧਾਰ ਹੋ ਜਾਂਦਾ ਹੈ। ਹਰ ਹਰ ਸਿਮਰ ਪ੍ਰਾਨ ਆਧਾਰ, ਤਾਂ ਤੇ ਇਹ ਜੀਵ ਜਿਹੜਾ ਹਰੀ ਪਰਮੇਸ਼ਰ ਹੈ ਉਹਦਾ ਸਿਮਰਨ ਕਰਕੇ ਉਹ ਪ੍ਰਾਣਾਂ ਦਾ ਆਧਾਰ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਮਹਾਰਾਜ ਜੀ ਉਪਦੇਸ਼ ਕਰਦੇ ਹਨ, ਅਨਕ ਪਾਪ ਨਾ ਛੂਟਣ ਹਾਰੇ, ਸਿਮਰਿਤ ਸਾਸਤ ਵੇਦ ਵਿਚਾਰੇ। ਮਹਾਰਾਜ ਜੀ ਕਹਿੰਦੇ ਹੋਰ ਅਨੇਕਾਂ ਜਿਹੜੇ ਸਾਧਨ ਤੂੰ ਕਰਦਾ ਹੈ, ਉਹ ਪਾਪ ਕਰਦਾ ਹੈ, ਉਹਦੇ ਨਾਲ ਤੂੰ ਛੁੱਟ ਨਹੀਂ ਸਕਦਾ। ਮਹਾਰਾਜ ਕਹਿੰਦੇ ਛੁੱਟ ਨਹੀਂ ਸਕਦੇ, ਕਹਿੰਦੇ ਜੀਵ ਹੈ ਜਿਹੜੇ ਛੁੱਟ ਨਹੀਂ ਸਕਦੇ ਹੈ। ਸਿਮਰਿਤ ਸਾਸਤ ਵੇਦ ਵਿਚਾਰੇ, ਜਿਹੜੇ ਸਿਮਰਤਿਆਂ ਸਾਸਤਰ ਜਿਹੜੇ ਵੇਦ ਹੈ ਜਿਹੜੇ ਇਹਨਾਂ ਦੀ ਵਿਚਾਰ ਹੈ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਰ ਕੀ ਭਗਤ ਕਰੋ ਹੋ ਮਨ ਲਾਏ, ਮਨ ਬੰਛਤ ਨਾਨਕ ਫਲ ਪਾਏ। ਹਰ ਕੀ ਭਗਤ ਕਰੋ ਮਨ ਲਾਏ, ਮਹਾਰਾਜ ਕਹਿੰਦੇ ਜਿਹੜੀ ਹਰੀ ਦੀ ਭਗਤੀ ਹੈ ਮਨ ਲਾ ਕੇ ਕਰੋ, ਮਨ ਬੰਛਤ ਨਾਨਕ ਫਲ ਪਾਏ। ਫਿਰ ਹੇ ਗੁਰੂ ਨਾਨਕ ਦੇਵ ਜੀ, ਜਿਹੜਾ ਮਨ ਹੈ ਫਲ ਲੋਚਦਾ ਹੈ ਨਾ ਤੁਹਾਨੂੰ ਪ੍ਰਾਪਤ ਹੋ ਜਾਣਗੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਰ ਕੀ ਭਗਤ ਕਰੋ ਮਨ ਲਾਏ, ਮਨ ਬੰਛਤ ਨਾਨਕ ਫਲ ਪਾਏ। ਇਸ ਤਰ੍ਹਾਂ ਜਿਹੜਾ ਹੈ ਸਿਮਰਿਤ ਸਾਸਤਰ ਵੇਦ ਪਿਆ ਵਿਚਾਰੇ, ਇਹਨਾਂ ਦੀ ਵੀ ਵਿਚਾਰ ਹੈ। ਅਨਕ ਪਾਪ ਨਾ ਛੁੱਟਣ ਹਾਰੇ, ਮਹਾਰਾਜ ਕਹਿੰਦੇ ਅਨੇਕਾਂ ਜਿਹੜੇ ਹੋਰ ਤੂੰ ਪਾਪ ਸਾਧਨ ਕਰਦੇ ਛੁਟਕਾਰਾ ਨਹੀਂ ਹੋ ਸਕਦਾ ਹੈ। ਸਿਮ ਸਿਮਰਿਤ ਸਾਸਤ ਵੇਦ ਵਿਚਾਰੇ, ਇੱਦਾਂ ਜਿਹੜੇ ਸਿਮਰਤ ਜਾਂ ਸਾਸਤਰ ਵੇਦ ਹੈ ਇਹਨਾਂ ਦੀ ਵੀ ਇਹ ਵਿਚਾਰ ਵਿਚਾਰੇ ਹਨ, ਇਹਨਾਂ ਦੀ ਵਿਚਾਰ ਕੀਤੀ ਹੈ। ਹਰ ਕੀ ਭਗਤ ਕਰੋ ਮਨ ਲਾਏ, ਮਹਾਰਾਜ ਕਹਿੰਦੇ ਹਰੀ ਜਿਹੜੀ ਭਗਤੀ ਹੈ ਉਹ ਮਨ ਲਾ ਕੇ ਕਰੋ। ਤੇ ਜਿਹੜੇ ਮਨ ਵਾਂਛਤ ਨਾਨਕ ਫਲ ਪਾਏ, ਇਹ ਨਾਨਕ ਜਿਹੜੇ ਮਨ ਵਾਂਛਤ ਫਲ ਹੈ ਕਹਿੰਦੇ ਉਹਦੀ ਪ੍ਰਾਪਤੀ ਹੋ ਜਾਵੇਗੀ ਜਾਵੇਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਇੱਥੇ ਹੁਣ ਜੋ ਕਥਾ ਹੈ, ਮਹਾਰਾਜ ਦੀ ਕਿਰਪਾ ਨਾਲ ਸੰਪੂਰਨ ਹੋਏ ਚਾਰ ਪਦੇ ਉੱਨੀਵੀਂ ਅਸ਼ਟਪਦੀ ਦੇ। ਮਹਾਰਾਜ ਜੀ ਹੋਈਆਂ ਗਲਤੀਆਂ ਲਈ ਸੇਵਾਨ ਬੰਦਿਆਂ ਕੋਲੋਂ ਬੱਚੇ ਖਿਮਾ ਮੰਗਦੇ ਹਾਂ, ਸੋਚ ਕੇ ਸੱਚਖੰਡ ਵਿਖੇ ਪ੍ਰਵਾਨ ਕਰੋ ਜੀ। ਤੇ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਹੈ ਜੀ। ਬੱਚਿਆਂ ਦਾ ਧੰਨਵਾਦ ਜੋ ਦਰਬਾਰ ਸਾਹਿਬ ਵਿੱਚ ਆਉਂਦੇ ਹਨ, ਜੋ ਬਾਹਰ ਵੀ ਸਰਵਣ ਕਰਦੇ ਉਹਨਾਂ ਦਾ ਵੀ ਧੰਨਵਾਦ ਹੈ। ਤੇ ਕਥਾ ਨੂੰ ਵਿਰਾਮ ਦੇਣ ਲਈ ਬੇਨਤੀ ਹੈ, ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।